ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਬਹੁਤ ਹੀ ਸੁਰੀਲੇ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਸ਼੍ਰੀ ਗੰਗਾ ਨਗਰ ਵਾਲੇ, ਜਿਨ੍ਹਾਂ ਨੇ ਇਹ ਸ਼ਬਦ ਗਾਇਨ ਕੀਤਾ ਹੋਇਆ ਹੈ ਜੀ। ਬਹੁਤ ਹੀ ਪਿਆਰੀ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਚਲੰਤ ਕੈਰਵੇ ਵਿੱਚ ਇਹ ਕੰਪੋਜੀਸ਼ਨ ਹੈ ਜੀ। ਆਪਾਂ Female Scale ਤੇ ਇਹ ਸ਼ਬਦ ਕਰਾਂਗੇ ਜੀ। ਸੋ ਆਪ ਜੀ ਨੂੰ ਪਤਾ ਹੀ ਹੈ ਜੋ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਜੋ ਪ੍ਰਕਾਸ਼ ਦਿਹਾੜੇ ਆ ਰਹੇ ਨੇ, ਉਸ ਦੇ ਵਿੱਚ ਇਸ ਸ਼ਬਦ ਨੂੰ ਤੁਸੀਂ ਗਾਇਨ ਕਰ ਸਕਦੇ ਹੋ ਜੀ। ਆਓ ਜੀ, ਪਹਿਲਾਂ ਆਪਾਂ ਸ਼ਬਦ ਨੂੰ ਗਾਇਨ ਕਰਾਂਗੇ, ਫਿਰ ਉਸ ਤੋਂ ਬਾਅਦ ਇਸ ਸ਼ਬਦ ਨੂੰ ਸਿੱਖਾਂਗੇ ਜੀ। ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ, ਪੂਜਾ ਆਸਣ ਥਾਪਣ ਸੋਆ, ਜਿੱਥੈ ਬਾਬਾ ਪੈਰ ਧਰੈ। ਆਓ ਜੀ, ਇਸ ਸ਼ਬਦ ਨੂੰ ਹੁਣ ਸਿੱਖਦੇ ਹਾਂ। ਜਿੱਥੈ ਬਾਬਾ, ਜਿੱਥੈ ਬਾਬਾ ਪੈਰ ਧਰੈ, ਧਰੈ ਧਰੈ, ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ। ਇੱਕ ਵਾਰੀ ਫਿਰ ਰਿਪੀਟ ਕਰਦੇ ਹਾਂ ਜੀ। ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਪੂਜਾ ਆਸਣ ਥਾਪਣ, ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ, ਜਿੱਥੈ ਬਾਬਾ ਪੈਰ ਧਰੈ। ਇਹ ਹੈ ਜੀ ਇਸ ਦੀ ਅਸਾਈ। ਇਸ ਦਾ ਅੰਤਰਾ ਕਰਦੇ ਹਾਂ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ, ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ, ਸਤਿਗੁਰ ਨਾਨਕ, ਨਾਨਕ, ਸਤਿਗੁਰ ਨਾਨਕ ਪ੍ਰਗਟਿਆ, ਪ੍ਰਗਟਿਆ। ਮਿੱਟੀ ਧੁੰਦ ਜਗ, ਮਿੱਟੀ ਧੁੰਦ ਜਗ ਚਾਨਣ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ, ਜਿਉ ਕਰ ਸੂਰਜ, ਸੂਰਜ ਨਿਕਲਿਆ, ਨਿਕਲਿਆ। ਤਾਰੇ ਛਪੇ, ਤਾਰੇ ਛਪੇ ਅੰਧੇਰ ਪਲੋਆ। ਤਾਰੇ ਛਪੇ ਅੰਧੇਰ ਪਲੋਆ।
ਪਲੋਆ। ਤਾਰੇ ਛਪੇ ਅੰਧੇਰ, ਤਾਰੇ ਛਪੇ ਅੰਧੇਰ ਪਲੋਆ, ਪਲੋਆ, ਪਲੋਆ। ਜਿੱਥੈ ਬਾਬਾ, ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ। ਇਸ ਦਾ ਅੰਤਰਾ ਗਾਇਨ ਕਰਦੇ ਹਾਂ ਜੀ ਹੁਣ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ।